ਹਾਂਜੀ ਕਿੱਟੂ ਗਿਆਰਾਂ ਸੌ ਲੈ ਵੀ ਆ ਜਾ, ਗਿਆਰਾਂ ਸੌ ਲੈ ਜੀ ਗੌਰਵ ਚੀਮਿਆ ਚੱਲਦਾ।
ਹਾਂਜੀ ਦੋਸਤੋ, ਕੌਣ ਕੌਣ ਪਿਆਰ ਕਰਦਾ ਵਿੱਕੀ ਜਾਂਗਪੁਰੀਏ ਨੂੰ? ਮੁੰਡੇ ਨੇ ਕਹਿੰਦੇ ਤਹਿਲਕਾ ਮਚਾ ਰੱਖਿਆ, ਛੋਟੀ ਉਮਰੇ ਵੱਡਾ ਨਾਮ ਬਣਾ ਗਿਆ। ਹੁਣ ਤੁਸੀਂ ਦੇਖੋ ਵਿੱਕੀ ਜਾਂਗਪੁਰੇ ਦੀਆਂ ਇਕੱਤੀ ਹਜ਼ਾਰ ਵਾਲੀਆਂ ਬੈਸਟ ਰੇਡਾਂ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲੈਣਾ।
ਆਉਣ ਦੇ ਲਈ ਦੋ ਕਬੱਡੀਆਂ ਗਿਆਰਾਂ ਸੌ ਦੀ ਆਦਲ ਭੱਟੀ ਦੇ ਮੁਹੰਮਦ ਇਰਫਾਨ ਜਾਂਗਪੁਰੀਆ ਵਿੱਕੀ ਦੀ ਪਹਿਲੀ ਸਫਲ ਪੈ ਗਈ, ਕਹਿੰਦੇ ਗਿਆਰਾਂ ਸੌ ਦੇਣਾ। ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਪਾ ਵੀ ਸੋਹਣੇ Kabaddi ਲੈ ਵੀ ਗੌਰਵ ਬਾਈ ਯਾਰ ਰਫੀ ਉਹ ਯਾਰ ਪੈਸੇ ਤਾਂ ਬੋਲਣੀ ਆ, ਹੁਣ ਮੈਂ ਕੀ ਕਰਾਂ, ਫੜਾ ਕੇ ਗਿਆ ਬੰਦਾ, ਪੈਸੇ ਨਹੀਂ ਦੇਣੇ ਯਾਰ ਖਿਡਾਰੀਆਂ ਨੂੰ।
ਪੰਜ ਖੁਰ ਚਾਂਗਲੀ ਵਾਲੇ ਲਾਉਣਗੇ ਗੁਰਤੇਜ ਹੈ, ਉਹੀ ਗੱਲ।
ਰਫੀ ਆਸਟ੍ਰੇਲੀਆ ਜੀ ਵੱਲੋਂ ਪੰਜ ਸੌ ਆ, ਖਿਡਾਰੀਆਂ ਦੇ ਪੈਸੇ ਦਾ ਬੋਲਣੀ ਹੈ। ਆ ਜਾਂਗਪੁਰੀਆ ਵਿੱਕੀ ਦੀ ਦੂਜੀ Kabaddi, ਦੂਜੀ Kabaddi ਗਿਆਰਾਂ ਸੌ ਦੀ ਆਦਲ ਭੱਟੀ ਜੀ, ਮਾਮੇ ਇਰਫਾਨ ਜੀ ਕੱਢੂ ਗਿਆਰਾਂ ਸੌ। ਲੈ ਵੀ ਆ ਜਾ, ਗਿਆਰਾਂ ਸੌ ਲੈ ਜੀ ਗੌਰਵ ਚੀਮਿਆ। ਚੱਲਦਾ ਮੈਂ ਸਮਾਪਤ ਹੈ। ਆਮਿਰ ਸੁਹੇਲ ਕੈਨੇਡਾ ਵਾਲਾ ਕਹਿੰਦਾ ਆਸਟ੍ਰੇਲੀਆ ਵਾਲਾ ਸਾਡਾ ਵੀਰ ਆਮਿਰ ਸੁਹੇਲ, ਲੈ ਵੀ ਇੱਕ ਹਜ਼ਾਰ ਦੇ ਦੀ ਆਪਾਂ ਕਲਿਆਣ ਸੁੱਖੇ ਦੀ ਟੀਮ ਨੂੰ।
ਹਾਂ।
ਗੌਰਵ ਇੱਕ ਹਜ਼ਾਰ ਹੋਰ ਲੈ ਜੀ ਵੀਰੇ,
ਪਿਆਰ ਨਾਲ, ਪਿਆਰ ਨਾਲ, ਪਿਆਰ ਸਤਿਕਾਰ ਨਾਲ, ਸੂਝਵਾਨੀ ਦੇ ਨਾਲ। ਮਾਇਆ ਵੀ ਬੋਲਣੀ ਆ, ਮਾਇਆ ਵੀ ਬੋਲਣੀ ਆ।
ਹਾਰੇ ਸਾਡਾ ਵੀਰ।
ਵਿੱਕੀ ਜਾਂਗਪੁਰੀਆ ਬੈਸਟ ਰੇਡਰ ਦੇ Kabaddi ਕੱਪ ਦਾ। ਚਾਰ ਕਬੱਡੀਆਂ, ਚਾਰ ਨੰਬਰ, ਪੰਜ ਟੱਚ ਤੇ।